ਤਾਂ ਯੁੱਧ ਨਸ਼ਿਆਂ ਵਿਰੁੱਧ ਦੀ ਮੁਹਿੰਮ ਨੂੰ ਅੱਗੇ ਤੋਰਦਿਆਂ ਜ਼ਿਲ੍ਹਾ ਹੁਸ਼ਿਆਰਪੁਰ ਟਾਂਡਾ ਪੁਲਿਸ ਦੇ ਵੱਲੋਂ ਅੱਜ ਵੱਡੀ ਕਾਰਵਾਈ ਕਰਦਿਆਂ ਹੋਇਆਂ ਟਾਂਡਾ ਵਿਖੇ 11 ਕਰੋੜ 67 ਹਜ਼ਾਰ ਰੁਪਏ ਦੀ ਪ੍ਰਾਪਰਟੀ ਸੀਲ ਕਰ ਦਿੱਤੀ ਗਈ ਹੈ। ਚੈਨਦੀਪ ਸਿੰਘ ਤੇ ਰਜਿੰਦਰ ਸਿੰਘ ਦੋਵੇਂ ਭਰਾ ਪੁੱਤਰ ਚਰਨ ਸਿੰਘ ਵਾਸੀ ਟਾਂਡਾ ਜ਼ਿਲ੍ਹਾ ਹੁਸ਼ਿਆਰਪੁਰ ਪਿਛਲੇ ਲੰਬੇ ਸਮੇਂ ਤੋਂ ਨਸ਼ੇ ਦਾ ਕਾਰੋਬਾਰ ਕਰਦੇ ਸਨ। ਇਹਨਾਂ ਦਾ ਰਜਿੰਦਰਾ ਮੈਡੀਕਲ ਸਟੋਰ ਹੈ। ਇਹ ਪਾਬੰਦੀਸ਼ੁਦਾ ਦਵਾਈਆਂ ਵੇਚਦੇ ਹਨ। ਇਹਨਾਂ ਨੂੰ ਹੁਸ਼ਿਆਰਪੁਰ ਦੀ ਟਾਂਡਾ ਪੁਲਿਸ ਦੇ ਵੱਲੋਂ ਪਾਬੰਦੀਸ਼ੁਦਾ ਦਵਾਈਆਂ ਵੇਚਦੇ ਰੰਗੇ ਹੱਥੀਂ ਵੀ ਫੜਿਆ ਗਿਆ। ਇਹਨਾਂ ਤੇ ਐਨਡੀਪੀਐਸ ਐਕਟ ਦੇ ਮਾਮਲੇ ਵੀ ਦਰਜ ਕੀਤੇ ਗਏ ਤੇ ਹੁਣ ਇਹਨਾਂ ਦੀ 11 ਕਰੋੜ 67 ਹਜ਼ਾਰ ਰੁਪਏ ਦੀ ਪ੍ਰਾਪਰਟੀ ਸੀਜ਼ ਕਰ ਲਈ ਗਈ ਹੈ, ਜਿਸ ਦੇ ਵਿੱਚ ਦੋ ਕੋਠੀਆਂ, ਸ਼ੋਰੂਮ ਤੇ ਦੁਕਾਨਾਂ ਸ਼ਾਮਲ ਨੇ।
ਤਸਵੀਰਾਂ ਤੁਹਾਨੂੰ ਦਿਖਾ ਰਿਹਾ ਜ਼ਿਲ੍ਹਾ ਹੁਸ਼ਿਆਰਪੁਰ ਦੇ ਹਲਕਾ ਟਾਂਡੇ ਦੀਆਂ, ਜਿੱਥੇ ਕਿ ਰਜਿੰਦਰਾ ਮੈਡੀਕਲ ਦੇ ਨਾਂ ਦਾ ਮਸ਼ਹੂਰ ਬਹੁਤ ਹੀ ਜਿਹੜੀ ਮੈਡੀਕਲ ਦੀ ਇੱਕ ਦੁਕਾਨ ਸੀਗੀ, ਉਹਦੇ ਨਾਲ ਹੋਰ ਵੀ ਉਹਨਾਂ ਦੀਆਂ ਦੁਕਾਨਾਂ ਸੀਗੀਆਂ। ਯੁੱਧ ਜਿਹੜਾ ਨਸ਼ਾ ਵਿਰੁੱਧ ਨੂੰ ਲੈ ਕੇ ਪੰਜਾਬ ਸਰਕਾਰ ਨੇ ਉਹਨਾਂ ਤੇ ਕਾਰਵਾਈ ਕੀਤੀ ਹੈ। ਚੈਨਦੀਪ ਸਿੰਘ ਜਿਹੜਾ ਇਸ ਘਰ ਦਾ ਮਾਲਕ ਹੈ, ਮੇਰੇ ਪਿੱਛੇ ਤੁਸੀਂ ਘਰ ਦੇਖ ਸਕਦੇ ਹੋ। ਇਹ ਅੱਜ ਪ੍ਰਾਪਰਟੀ ਸੀਲ ਕੀਤੀ ਜਾ ਰਹੀ ਹੈ ਪੰਜਾਬ ਸਰਕਾਰ ਵੱਲੋਂ, ਕਿਉਂਕਿ ਜਿਹੜਾ ਚੈਨਦੀਪ ਸਿੰਘ ਸੀਗਾ ਉੱਤੇ ਐਨਡੀਪੀਐਸ ਦੇ ਮਾਮਲੇ ਦਰਜ ਨੇ, ਇਸ ਵੇਲੇ ਉਹ ਹਿਰਾਸਤ ਵਿੱਚ ਹੈ। ਅੱਜ ਜਿਹੜੀ ਪੰਜਾਬ ਪੁਲਿਸ ਵੱਲੋਂ, ਟਾਂਡਾ ਥਾਣਾ ਵੱਲੋਂ ਅੱਜ ਇਹ ਪ੍ਰਾਪਰਟੀ ਸੀਲ ਕੀਤੀ ਜਾ ਰਹੀ ਹੈ। ਤੁਹਾਨੂੰ ਤਸਵੀਰਾਂ ਦਿਖਾਣਾ, ਇਹ ਜਿਹੜੀ ਘਰ ਤੁਸੀਂ ਦੇਖ ਸਕਦੇ ਹੋ, ਇਸ ਵੇਲੇ ਕਰੋੜਾਂ ਤੋਂ ਵੀ ਉੱਪਰ ਦੀ ਪ੍ਰਾਪਰਟੀ ਹੈ। ਇਹ ਬਿਲਕੁਲ ਤਿਆਰ ਕੀਤੀ ਜਾ ਰਹੀ ਸੀਗੀ। ਦੇਖੋ ਬਿਲਕੁਲ ਜਿਹੜਾ ਹੈ ਕਿੰਨਾ ਪੈਸਾ ਇਸ ਕੋਠੀ ਤੇ ਲਗਾਇਆ ਜਾ ਰਿਹਾ ਸੀ, ਪਰ ਇਹ ਜਿਹੜਾ ਸਾਰਾ ਪੈਸਾ ਜਿਹੜਾ ਸੀਗਾ ਉਹ ਇਹ ਜਿਹੜਾ ਨਜਾਇਜ਼ ਜਿਹੜੇ ਨਸ਼ੇ ਵੇਚੇ ਜਾ ਰਹੇ ਸੀਗੇ, ਉਹ ਤੋਂ ਇਹ ਸਾਰਾ ਪੈਦਾ ਕੀਤਾ ਜਾ ਰਿਹਾ ਸੀਗਾ, ਜਿਸ ਤਹਿਤ ਪੁਲਿਸ ਵੱਲੋਂ ਕਾਰਵਾਈ ਕੀਤੀ ਗਈ ਹੈ। ਅੱਜ ਇਹ ਪ੍ਰਾਪਰਟੀ ਸੀਲ ਕੀਤੀ ਜਾ ਰਹੀ ਹੈ। ਸਾਡੇ ਨਾਲ ਡੀਐਸਪੀ ਟਾਂਡਾ ਦਵਿੰਦਰ ਸਿੰਘ ਜੀ ਬਾਜਵਾ ਜਿਹੜੇ ਉਹ ਮੌਜੂਦ ਨੇ, ਗੱਲਬਾਤ ਕਰਦੇ ਆ ਉਹਨਾਂ ਨਾਲ ਕਿ ਸਰ, ਇਹ ਜਿਹੜੀ ਅੱਜ ਪ੍ਰਾਪਰਟੀ ਸੀਲ ਹੋਈ ਹੈ, ਕੀ ਹੈ ਸਾਰਾ ਮਾਮਲਾ ਹੈ?
ਇਹ ਜੀ ਜਿਹੜੀ ਪ੍ਰਾਪਰਟੀ ਸੀਜ਼ ਦੇ ਆਰਡਰ ਆਇਆ, ਇਹ ਚੈਨਦੀਪ ਤੇ ਰਜਿੰਦਰ ਸਿੰਘ ਪੁੱਤਰ ਚਰਨ ਸਿੰਘ, ਇਹਨਾਂ ਦੇ ਇੱਕ ਮੈਡੀਕਲ ਸਟੋਰ ਸੀਗੇ ਇੱਥੇ, ਆਪਣੇ ਟਰੱਕ ਦਾ ਕੰਮ ਕਰਦੇ ਸੀ, ਮਤਲਬ ਕੋਈ ਸਿੱਕਾ ਜਿਹੜਾ ਪ੍ਰੋਹਿਬਿਟਡ ਆ, ਉਹ ਵੇਚਦੇ ਸੀਗੇ। ਉਹਦੇ ਵਿੱਚ ਫਿਰ ਇਹਨਾਂ ਤੇ ਐਨਡੀ ਦੇ ਪਰਚੇ ਹੋਏ, ਤਿੰਨ ਪਰਚੇ ਹੋਏ ਇਹਨਾਂ ਤੇ।
ਕਿਹਦੇ ਕਿਹਦੇ ਪਰਚਾ ਹੋਇਆ ਹੈ?
ਇਹ ਚੈਨਦੀਪ ਤੇ ਵੀ ਹੋਇਆ, ਰਜਿੰਦਰ ਸਿੰਘ ਤੇ, ਤੇ ਰਜਿੰਦਰ ਸਿੰਘ ਤੇ ਸਜ਼ਾ ਵੀ ਕੱਟ ਆਇਆ ਪਹਿਲਾਂ।
ਅੱਛਾ, ਇਹ ਸਾਰੇ ਆਪਸ ਚ ਰਿਸ਼ਤੇਦਾਰ ਹੀ ਹੈ?
ਭਰਾ ਹੈ ਦੋਨੇ ਆਪਸ ਵਿੱਚ।
ਓਕੇ।
ਹਾਂਜੀ, ਹਾਂਜੀ। ਤੇ ਇਹਦੇ ਤਹਿਤ ਫਿਰ ਇਹਦੀਆਂ ਜਿਹੜੀਆਂ ਸਰਕਾਰ ਦੀ ਮੁਹਿੰਮ ਆ, ਪੰਜਾਬ ਸਰਕਾਰ ਦੀ ਮੁਹਿੰਮ ਚੱਲੀ ਆ ਯੁੱਧ ਨਸ਼ਿਆਂ ਦੇ ਵਿਰੁੱਧ ਦੇ ਤਹਿਤ ਅਸੀਂ ਇਹਨਾਂ ਦੀ ਪ੍ਰਾਪਰਟੀ ਤਸਦੀਕ ਕਰਕੇ 68 ਦਾ ਕੇਸ ਬਣਾ ਕੇ ਅਸੀਂ ਕੰਪੀਟੈਂਟ ਅਥਾਰਟੀ ਨੂੰ ਭੇਜਿਆ, ਜਿਨ੍ਹਾਂ ਕਿ ਇਹਦੀ 11 ਕਰੋੜ 67 ਹਜ਼ਾਰ ਰੁਪਏ ਦੀ ਪ੍ਰਾਪਰਟੀ ਸੀਜ਼ ਕਰਨ ਦੇ ਆਰਡਰ ਸਾਨੂੰ ਦਿੱਤੇ ਆ, ਉਹ ਜਿਹੜੇ ਕਿ ਇਹਨਾਂ ਦੇ ਅਸੀਂ ਦਰਵਾਜ਼ਿਆਂ ਤੇ ਚਿਪਕਾਤੇ ਆ।
ਅਗਲੀ ਸਰ, ਅਗਲੀ ਕਾਰਵਾਈ ਕੀ ਹੈ? ਜਦੋਂ ਹੁਣ ਪ੍ਰਾਪਰਟੀ ਸੀਲ ਹੋ ਗਈ ਹੈ, ਕੋਈ ਇਹ ਡਿਸਟਰੋਏ ਵੀ ਕੀਤੀ ਜਾਊਗੀ ਪ੍ਰਾਪਰਟੀ?
ਨਹੀਂ, ਪ੍ਰਾਪਰਟੀ ਅਜੇ ਇਹ ਵੱਖ-ਵੱਖ ਪੈਨਲ ਹੁੰਦੇ ਆ, ਵੱਖ-ਵੱਖ ਇਹਨਾਂ ਦਾ ਚੱਲਣਾ ਆ। ਅਜੇ ਇਹਨਾਂ ਦੀ ਪ੍ਰਾਪਰਟੀ ਸੀਜ਼ ਦੇ ਆਰਡਰ ਆਇਆ, ਨੈਕਸਟ ਜੋ ਵੀ ਹੁਣ ਆਰਡਰ ਹੋਣਗੇ ਉਹ ਆਪਾਂ ਇਹਨਾਂ ਨੂੰ ਦੱਸ ਕੇ, ਕਿਉਂਕਿ ਪ੍ਰਾਪਰਟੀਆਂ ਮੈਂ ਮੇਕ ਸ਼ੋਰ ਕਿ ਇਹਨਾਂ ਨੂੰ ਜੋ ਸਰਕਾਰ ਦੇ ਹੁਕਮ ਆਉਣਗੇ, ਇਹਨਾਂ ਨੂੰ ਨਿਲਾਮ ਕਰਦੇ ਆ ਜਾਂ ਕੀ ਕਰਦੇ ਆ, ਬਾਅਦ ਦੀ।
ਉਹ ਬਾਅਦ ਚ ਪਤਾ ਲੱਗੇਗਾ। ਠੀਕ ਹੈ, thank you. ਤੁਸੀਂ ਦੇਖਿਆ ਕਿ ਜਿਹੜੇ ਡੀਐਸਪੀ ਟਾਂਡਾ ਉਹਨਾਂ ਨੇ ਗੱਲਬਾਤ ਕੀਤੀ ਹੈ ਕਿ ਜਿਹੜੀ ਇਸ ਵੇਲੇ ਰਜਿੰਦਰਾ ਮੈਡੀਕਲ ਸਟੋਰ, ਜਿਹੜੀ ਬਹੁਤ ਹੀ ਟਾਂਡੇ ਦੇ ਵਿੱਚ ਮਸ਼ਹੂਰ ਜਿਹੜੀ ਮੈਡੀਕਲ ਸਟੋਰ ਸੀਗੇ, ਉਹਨਾਂ ਦੀ 11 ਕਰੋੜ ਕੁਛ ਹਜ਼ਾਰ ਦੀ ਜਿਹੜੀ ਪ੍ਰਾਪਰਟੀ ਸੀਲ ਕਰ ਦਿੱਤੀ ਗਈ ਹੈ ਅਤੇ ਹੁਣ ਅਗਲੀ ਜਿਹੜੀ ਕਾਰਵਾਈ ਹੈ ਉਹ ਆਉਣ ਵਾਲਾ ਸਮਾਂ ਦੱਸੇਗਾ। ਕੈਮਰਾਮੈਨ ਸਾਹਿਬ ਸਿੰਘ ਦੇ ਨਾਲ ਰਵਿੰਦਰ ਸਿੰਘ, ਨਿਊਜ਼ ਸਟੇਟ ਪੰਜਾਬ, ਹੁਸ਼ਿਆਰਪੁਰ, ਟਾਂਡਾ।
ਅਗਲੀ ਖਬਰ ਗੁਰੂ ਨਗਰੀ ਅੰਮ੍ਰਿਤਸਰ ਤੋਂ।